ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਆਪਣੀ ਅੱਜ ਦੀ ਕਹਾਣੀ ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹੇ ਦੇ ਵਿੱਚ ਵਾਪਰੀ ਹੋਈ ਬਿਲਕੁਲ ਸੱਚੀ ਕਹਾਣੀ ਆ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਆ। ਪਿੰਡ ਦੇ ਵਿੱਚ ਦੋ ਦੋਸਤ ਰਹਿੰਦੇ ਆ। ਪ੍ਰਾਈਵੇਸੀ ਲਈ ਆਪਾਂ ਨਾਮ ਆ ਜਿਹੜੇ ਚੇਂਜ ਕਰ ਦਿਆਂਗੇ ਤੇ ਪਿੰਡ ਦਾ ਨਾਮ ਵੀ ਆਪਾਂ ਨਹੀਂ ਦੱਸਾਂਗੇ। ਆਪਾਂ ਕਾਲਪਨਿਕ ਨਾਮ ਰੱਖਾਂਗੇ ਰਜੇਸ਼ ਤੇ ਸੁਨੀਲ। ਰਜੇਸ਼ ਤੇ ਸੁਨੀਲ ਦੀ ਦੋਸਤੀ ਇੰਨੀ ਜ਼ਿਆਦਾ ਕਿ ਉਹ ਦੋਨੋਂ ਜਾਣੇ ਇਕੱਠੇ ਪੜ੍ਹੇ, ਇਕੱਠੇ ਵੱਡੇ ਹੋਏ। ਸੁਨੀਲ ਥੋੜ੍ਹੇ ਜਿਹੇ ਅਮੀਰ ਘਰ ਦਾ ਸੀ, ਪਰ ਰਜੇਸ਼ ਮਜ਼ਦੂਰ ਪਰਿਵਾਰ ਦਾ ਬੱਚਾ ਸੀ। ਪਰ ਉਹਨਾਂ ਦੀ ਦੋਸਤੀ ਬਹੁਤ ਜ਼ਿਆਦਾ ਗੂੜ੍ਹੀ ਸੀ। ਦੋਨੋਂ ਹਰ ਇੱਕ ਕੰਮ ਇੱਕ ਦੂਜੇ ਨੂੰ ਪੁੱਛ ਕੇ ਕਰਦੇ ਸੀ। ਹੁਣ ਜਦੋਂ ਵੱਡੇ ਹੋਏ, ਸੁਨੀਲ ਦੇ ਪਾਪਾ ਕੋਲ ਜ਼ਮੀਨ ਜਾਇਦਾਦ ਸੀ, ਉਹ ਆਪਣੇ ਪਾਪਾ ਦੇ ਕਾਰੋਬਾਰ ਦੇ ਵਿੱਚ ਹੱਥ ਵਟਾਉਣ ਲੱਗ ਜਾਂਦਾ। ਪਰ ਰਜੇਸ਼ ਆ ਜਿਹੜਾ, ਉਹਦੇ ਘਰ ਦੇ ਵਿੱਚ ਜਾਂ ਉਹਦੇ ਪਾਪਾ ਕੋਲ ਆਮਦਨ ਦਾ ਕੋਈ ਸਾਧਨ ਨਹੀਂ ਸੀ। ਉਹਦੇ ਪਾਪਾ ਮਜ਼ਦੂਰੀ ਕਰਦੇ ਰਹੇ ਆ। ਹੁਣ ਰਜੇਸ਼ ਇਹ ਸੋਚਦਾ ਵੀ ਜੇ ਮੈਂ ਮਜ਼ਦੂਰੀ ਕੀਤੀ, ਮੈਂ ਵੀ ਸਾਰੀ ਉਮਰ ਮਜ਼ਦੂਰ ਬਣ ਕੇ ਰਹਿ ਜੂੰ। ਉਹ ਆਪਣੇ ਪਾਪਾ ਨਾਲ ਗੱਲ ਕਰਦਾ ਕਿ ਮੈਂ ਥੋੜ੍ਹੇ ਜਿਹੇ ਪੈਸੇ ਲਾ ਕੇ ਦੁਬਈ ਚਲਿਆ ਜਾਂਦਾ, ਉੱਥੋਂ ਮੈਂ ਪੈਸੇ ਕਮਾ ਕੇ ਲਿਆਉਂਗਾ, ਫਿਰ ਮੈਂ ਘਰ ਪਾ ਲੂੰਗਾ, ਫਿਰ ਉੱਥੋਂ ਅਗਲੀ ਵਾਰ ਮੈਂ ਪੈਸੇ ਕਮਾ ਕੇ ਲਿਆਉਂਗਾ ਤੇ ਕੋਈ ਕਾਰੋਬਾਰ ਸ਼ੁਰੂ ਕਰ ਲੂੰਗਾ, ਵੀ ਇੱਥੇ ਤਾਂ ਫਿਰ ਆਪਣਾ ਰੋਟੀ ਪਾਣੀ ਦਾ ਖਰਚਾ ਹੀ ਠੀਕ ਆਉਣਾ ਇਕੱਲਾ, ਹੈ ਨਾ। ਤੇ ਚਲੋ ਉਹਦੇ ਪਾਪਾ ਕਿਤੇ ਨਾ ਕਿਤੇ ਪੈਸਿਆਂ ਦਾ ਬੰਦੋਬਸਤ ਕਰਦੇ ਆ, ਪਰ ਉਹਨਾਂ ਨੂੰ ਪੈਸੇ ਜਿਹੜੇ ਨਹੀਂ ਮਿਲਦੇ, ਕੋਸ਼ਿਸ਼ ਕਰਦੇ ਆ ਬੰਦੋਬਸਤ ਕਰਨ ਦੀ। ਤਾਂ ਫਿਰ ਸੁਨੀਲ ਆ ਜਿਹੜਾ, ਉਹ ਰਜੇਸ਼ ਨੂੰ ਕਹਿੰਦਾ ਕਿ ਜੇ ਤੈਨੂੰ ਪੈਸਿਆਂ ਦੀ ਲੋੜ ਆ ਤਾਂ ਮੈਂ ਤੈਨੂੰ ਪੈਸੇ ਦੇ ਦਿੰਦਾ। ਸੁਨੀਲ 3-4 ਲੱਖ ਰੁਪਏ ਆ ਜਿਹੜੇ ਰਜੇਸ਼ ਨੂੰ ਦੇ ਦਿੰਦਾ। ਰਜੇਸ਼ ਉਹ ਪੈਸੇ, ਹੈ ਨਾ, ਉਹਨੂੰ ਦਿੰਦਾ ਏਜੰਟ ਨੂੰ ਤੇ ਦੁਬਈ ਦਾ ਵੀਜ਼ਾ ਲੈ ਲੈਂਦਾ ਤੇ ਦੁਬਈ ਚਲਿਆ ਜਾਂਦਾ। ਦੁਬਈ ਜਾ ਕੇ ਉਹਨੂੰ ਵਧੀਆ ਕੰਮ ਮਿਲ ਜਾਂਦਾ ਤੇ ਉਹ ਜਦੋਂ ਵੀ ਪੈਸੇ ਪਾਉਂਦਾ ਕਮਾਈ ਕਰਕੇ, ਉਹ ਸੁਨੀਲ ਦੇ ਅਕਾਊਂਟ 'ਚ ਪਾ ਦਿੰਦਾ, ਕਿਉਂਕਿ ਉਹਨੇ ਸੁਨੀਲ ਦੇ ਪੈਸੇ ਦੇਣੇ ਵੀ ਸੀ। ਉਹ ਕਹਿ ਦਿੰਦਾ ਸੀ ਕਿ ਇੰਨੇ ਕੁ ਪੈਸੇ ਆਪਣੇ ਕੱਢ ਲਾ, ਦੂਜੇ ਘਰਦਿਆਂ ਨੂੰ ਦੇ ਦੇ। ਚਲੋ ਸੁਨੀਲ ਕੀ ਕਰਦਾ, ਕੁਛ ਪੈਸੇ ਉਹਦੇ ਮਾਂ-ਬਾਪ ਨੂੰ ਦੇ ਦਿੰਦਾ ਤੇ ਉਹ ਰਜੇਸ਼ ਨੂੰ ਦੱਸ ਦਿੰਦਾ। ਬਾਕੀ ਉਹ ਜਿਹੜੇ ਉਹਨੇ ਕਰਜ਼ਾ ਲਿਆ ਹੋਇਆ ਸੀ, ਹੈ ਨਾ, ਉਹਦੇ ਕਰਜ਼ੇ ਦੇ ਵਿੱਚੋਂ ਕੱਟ ਦਿੰਦਾ ਸੀਗਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, 3 ਸਾਲ ਹੋ ਜਾਂਦੇ ਆ ਰਜੇਸ਼ ਨੂੰ ਦੁਬਈ ਗਿਆ ਤੇ ਉਹ ਕਾਫੀ ਪੈਸਾ ਜਿਹੜਾ ਕਮਾ ਲੈਂਦਾ। ਇੰਨੇ ਟਾਈਮ 'ਚ ਰਜੇਸ਼ ਦੇ ਜਿਹੜੇ ਪੈਸੇ ਆ ਉਹ ਉਤਰ ਜਾਂਦੇ ਆ ਤੇ ਸੁਨੀਲ ਆ ਜਿਹੜਾ, ਉਹ ਕਹਿੰਦਾ ਕਿ ਹੁਣ ਮੇਰੇ ਪੈਸੇ ਪੂਰੇ ਹੋ ਗਏ ਆ, ਵੀ ਹੁਣ ਤੂੰ ਆਪਣੇ ਪੈਸੇ ਆ ਜਿਹੜੇ ਉਹ ਸਾਂਭ ਸਕਦਾ। ਉਹ ਕਹਿੰਦਾ ਵੀ ਦੇਖ, ਮੇਰੇ ਮਾਂ-ਬਾਪ ਤਾਂ ਅਨਪੜ੍ਹ ਨੇ, ਉਹਨਾਂ ਨੂੰ ਤਾਂ ਨਹੀਂ ਪਤਾ ਲੱਗਣਾ, ਵੀ ਪੈਸੇ ਮੈਂ ਤੇਰੇ ਅਕਾਊਂਟ 'ਚ ਹੀ ਪਾਇਆ ਕਰੂੰ। ਚਲੋ ਸੁਨੀਲ ਦੇ ਅਕਾਊਂਟ ਦੇ ਵਿੱਚ ਉਹ ਪੈਸੇ ਪਾਉਂਦਾ ਰਹਿੰਦਾ ਤੇ ਸਾਲ ਕੁ ਬਾਅਦ ਪੈਸੇ ਆ ਜਿਹੜੇ ਉਹਦੇ ਕੋਲ ਕਾਫੀ ਜੁੜ ਜਾਂਦੇ ਆ ਤੇ 4 ਸਾਲ ਬਾਅਦ ਜਿਹੜਾ ਰਜੇਸ਼ ਆ ਉਹ ਦੁਬਈ ਤੋਂ ਵਾਪਸ ਆਉਂਦਾ। ਵਾਪਸ ਆ ਕੇ ਉਹ ਆਪਣੇ ਦੋਸਤ ਨੂੰ ਕਹਿੰਦਾ ਕਿ ਜਿੰਨੇ ਵੀ ਮੇਰੇ ਪੈਸੇ ਆ, ਹਨਾ, ਤੂੰ ਮੈਨੂੰ ਦੇ ਦੇ, ਵੀ ਮੈਂ ਘਰ-ਬਾਰ ਬਣਾਉਣਾ। ਚਲੋ ਸੁਨੀਲ ਉਹਦੇ ਪੈਸੇ ਦੇ ਦਿੰਦਾ ਤੇ ਰਜੇਸ਼ ਇੱਕ ਛੋਟਾ ਜਿਹਾ ਸੋਹਣਾ ਜਿਹਾ ਘਰ ਬਣਾ ਲੈਂਦਾ। 3 ਮਹੀਨੇ ਲਈ ਉਹ ਆਇਆ ਹੁੰਦਾ, ਡੇਢ ਕੁ ਮਹੀਨੇ 'ਚ ਘਰ ਤਿਆਰ ਹੁੰਦਾ ਤੇ ਉਸ ਤੋਂ ਬਾਅਦ ਉਹਦੀ ਮਾਂ ਕਹਿੰਦੀ ਹੈ ਕਿ ਦੇਖ ਪੁੱਤ, ਹੁਣ ਤੂੰ ਆਇਆ, ਵੀ ਹੁਣ ਤਾਂ ਗਿਆ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਆਵੇਂਗਾ, ਵੀ ਹੁਣ ਅਸੀਂ ਬਹੁਤ ਬਜ਼ੁਰਗ ਹੋ ਚੁੱਕੇ ਹਾਂ, ਸਾਡੇ ਤੋਂ ਰੋਟੀ ਪਾਣੀ ਨਹੀਂ ਬਣਦਾ ਤੇ ਅਸੀਂ ਚਾਹੁੰਦੇ ਹਾਂ ਵੀ ਤੇਰਾ ਵਿਆਹ ਕਰ ਲਈਏ, ਤੇਰੇ ਘਰ ਵਾਲੀ ਸਾਡੇ ਨਾਲ ਰਹੂਗੀ ਨਾ, ਸਾਡਾ ਦਿਲ ਲੱਗਿਆ ਰਹੂਗਾ। ਤਾਂ ਚਲੋ ਰਜੇਸ਼ ਕਹਿੰਦਾ ਵੀ ਮਾਂ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਹੀ ਕਰ ਲਓ। ਰਜੇਸ਼ ਦੀ ਜਿਹੜੀ ਮਾਂ ਉਹ ਆਂਢ ਗੁਆਂਢ ਦੇ ਵਿੱਚ ਕਹਿੰਦੀ ਹੈ ਕਿ ਮੇਰੇ ਬੇਟੇ ਨੂੰ ਰਿਸ਼ਤਾ ਕਰਾਓ। ਹੁਣ ਦੁਬਈ ਗਿਆ ਹੋਇਆ ਸੀ, ਆ ਕੇ ਘਰ ਦਾ ਜੋ ਹਾਲਾਤ ਸੀਗੇ ਉਹ ਬਦਲੇ ਸੀ। ਇੰਨੇ 'ਚ ਉਹਨੂੰ ਵਧੀਆ ਇੱਕ ਰਿਸ਼ਤਾ ਆ ਜਾਂਦਾ, ਪੜ੍ਹੀ ਲਿਖੀ ਸੋਹਣੀ ਸੁਨੱਖੀ ਕੁੜੀ ਦਾ ਰਿਸ਼ਤਾ ਆਉਂਦਾ। ਰਜੇਸ਼ ਵੀ ਬਹੁਤ ਸੋਹਣਾ ਸੀ ਤੇ ਚਲੋ ਕੁੜੀ ਉਹਨਾਂ ਨੂੰ ਪਸੰਦ ਆ ਜਾਂਦੀ ਆ ਤੇ ਇੱਕ ਮਹੀਨੇ ਦੇ ਅੰਦਰ ਹੀ ਦੋਨਾਂ ਦਾ ਵਿਆਹ ਹੋ ਜਾਂਦਾ। ਵਿਆਹ ਤੇ ਜ਼ਿਆਦਾ ਖਰਚ ਨਹੀਂ ਕਰਦੇ, ਉਹਨੂੰ ਇਹ ਹੁੰਦਾ ਕਿ ਜਿਹੜਾ ਵਿਆਹ ਤੇ ਖਰਚ ਕਰਾਂਗੇ ਹਨਾ, ਉਹੀ ਚਾਰ ਪੈਸੇ ਆ ਜਿਹੜੇ ਫੇਰ ਲੋੜ ਪਊਗੀ। ਚਲੋ ਡੇਢ ਮਹੀਨਾ ਹੋ ਜਾਂਦਾ ਵਿਆਹ ਨੂੰ ਤੇ ਹੁਣ ਜਿਹੜਾ ਰਜੇਸ਼ ਆ ਉਹਨੇ ਜਾਣਾ ਹੁੰਦਾ। ਤਾਂ ਰਜੇਸ਼ ਦੀ ਪਤਨੀ ਸੋਨੀਆ ਕਹਿੰਦੀ ਕਿ ਹੁਣ ਤੁਸੀਂ ਜਾ ਰਹੇ ਹੋ ਤੇ ਮੈਂ ਇਕੱਲੀ ਕਿਵੇਂ ਰਹੂੰਗੀ? ਉਹ ਕਹਿੰਦਾ ਕਿ ਬਸ ਤੂੰ ਸਿਰਫ 3-4 ਸਾਲ ਕੱਟ ਲਾ, 3-4 ਸਾਲ ਦੇ ਵਿੱਚ ਮੈਂ ਇੰਨਾ ਪੈਸਾ ਕਮਾਊਂਗਾ ਕਿ ਫਿਰ ਮੈਂ ਬਾਹਰ ਨਹੀਂ ਜਾਊਂਗਾ, ਇੱਥੇ ਮੈਂ ਆਪਣਾ ਕੋਈ ਕਾਰੋਬਾਰ ਸ਼ੁਰੂ ਕਰ ਲੂੰਗਾ। ਤਾਂ ਉਹ ਕਹਿੰਦੀ ਕਿ ਵੀ ਮੈਂ ਜੋਬ ਕਰ ਸਕਦੀ ਹਾਂ। ਉਹ ਕਹਿੰਦਾ ਵੀ ਨਹੀਂ, ਮੈਂ ਤੇਰੇ ਤੋਂ ਜੋਬ ਨਹੀਂ ਕਰਾਉਣੀ ਹੈਗੀ। ਹਾਂ ਠੀਕ ਆ, ਜੇ ਤੂੰ ਘਰੇ ਕੋਈ ਸਿਲਾਈ ਕਢਾਈ ਦਾ ਕੋਈ ਕੰਮ ਕਰਨਾ ਤਾਂ ਕਰ ਸਕਦੀ ਆ, ਬਸ ਤੂੰ ਮੰਮੀ ਪਾਪਾ ਦਾ ਖਿਆਲ ਰੱਖੀ ਤੇ ਆਪਣਾ ਖਿਆਲ ਰੱਖੀ। ਚਲੋ ਸੋਨੀਆ ਤੋਂ ਵਿਦਾਇਗੀ ਲੈਂਦਾ ਰਜੇਸ਼ ਏਅਰਪੋਰਟ ਚਲਿਆ ਜਾਂਦਾ ਤੇ ਦੁਬਈ ਨੂੰ ਜਾਂਦਾ। ਤੇ ਜਦੋਂ ਉਹ ਰਸਤੇ ਦੇ ਵਿੱਚ ਜਾ ਰਿਹਾ ਹੁੰਦਾ, ਉਹ ਆਪਣੇ ਦੋਸਤ ਨਾਲ ਹੀ ਜਾਂਦਾ, ਸੁਨੀਲ ਉਹਨੂੰ ਛੱਡਣ ਜਾਂਦਾ ਹੁੰਦਾ ਏਅਰਪੋਰਟ ਤੇ। ਤੇ ਰਸਤੇ ਦੇ ਵਿੱਚ ਉਹ ਆਪਣੇ ਦੋਸਤ ਨੂੰ ਕਹਿੰਦਾ ਕਿ ਦੇਖ, ਤੂੰ ਮੇਰਾ ਭਰਾਵਾਂ ਵਰਗਾ ਯਾਰ ਆ, ਮੈਂ ਚਾਹੁੰਦਾ ਕਿ ਮੇਰੇ ਘਰ ਦੇ ਹਨਾ ਜੋ ਕੋਈ ਵੀ ਕੰਮ ਧੰਦੇ ਆ ਉਹ ਤੂੰ ਕਰੇ, ਤੇਰੀ ਭਾਬੀ ਨਵੀਂ ਨਵੀਂ ਵਿਆਹੀ ਆ, ਉਹਨੂੰ ਵੀ ਨਹੀਂ ਇੰਨਾ ਪਤਾ, ਤੇ ਮੇਰੇ ਮੰਮੀ ਪਾਪਾ ਨੇ ਜਿਹੜੇ ਉਹਨਾਂ ਤੋਂ ਵੀ ਇੰਨਾ ਕੁਛ ਨਹੀਂ ਹੁੰਦਾ। ਨਾਲੇ ਜੇ ਕਿਤੇ ਤੇਰੀ ਭਰਜਾਈ ਨੂੰ ਪੇਕੀ ਜਾਣਾ ਹੋਵੇ ਜਾਂ ਕਿਤੇ ਜਾਣਾ ਹੋਵੇ ਤਾਂ ਵੀ ਇੰਨਾ ਕੁ ਕੰਮ ਕਰਦੀ ਵੀ ਤੂੰ ਉਹਨੂੰ ਲੈ ਜਿਆ ਕਰੀਂ ਬੱਸਾਂ 'ਤੇ ਹਨਾ, ਕਿੱਥੇ ਤੁਰੀ ਫਿਰਿਆ ਕਰੂਗੀ, ਵੀ ਉਹਨੂੰ ਇੰਨਾ ਪਤਾ ਵੀ ਨਹੀਂ। ਤਾਂ ਸੁਨੀਲ ਕਹਿੰਦਾ ਵੀ ਇਹ ਗੱਲ ਤਾਂ ਕੋਈ ਕਹਿਣ ਵਾਲੀ ਹੈ ਨਹੀਂ, ਵੀ ਕੋਈ ਗੱਲ ਨਹੀਂ। ਚਲੋ ਰਜੇਸ਼ ਆ ਜਿਹੜਾ ਦੁਬਈ ਚਲਿਆ ਜਾਂਦਾ। ਉਸ ਤੋਂ ਬਾਅਦ ਉਹ ਜਾ ਕੇ ਜਦੋਂ ਫੋਨ ਕਰਦਾ ਸੋਨੀਆ ਨੂੰ ਤੇ ਕਹਿੰਦਾ ਕਿ ਸੋਨੀਆ, ਤੈਨੂੰ ਕਿਸੇ ਵੀ ਕੰਮ ਦੀ ਲੋੜ ਹੋਵੇ ਨਾ, ਕੋਈ ਵੀ ਗੱਲ ਤੂੰ ਮੰਮੀ ਨੂੰ ਕਹੀਂ, ਤੁਸੀਂ ਸੁਨੀਲ ਨੂੰ ਕਹਿਣਾ, ਉਹ ਆਪੇ ਕਰ ਦਿਆ ਕਰੂ। ਤਾਂ ਚਲੋ ਸਮਾਂ ਗੁਜ਼ਰਦਾ, 6-7 ਮਹੀਨੇ ਆ ਜਿਹੜੇ ਉਹਨੂੰ ਰਜੇਸ਼ ਨੂੰ ਗਏ ਨੂੰ ਹੋ ਜਾਂਦੇ ਆ। ਉਹ ਫਿਰ ਵੀ ਪੈਸੇ ਆ ਜਿਹੜੇ ਉਹ ਆਪਣੇ ਦੋਸਤ ਦੇ ਅਕਾਊਂਟ 'ਚ ਪਾਉਂਦਾ। ਤੇ ਚਲੋ ਸੁਨੀਲ ਦਾ ਵੀ ਆਉਣਾ ਜਾਣਾ ਇਹਨਾਂ ਦੇ ਘਰ ਬਣਿਆ ਰਹਿੰਦਾ, ਉਹ ਪੈਸੇ ਦਿੰਦਾ ਤੇ ਇਹਨਾਂ ਨੂੰ ਕਹਿ ਦਿੰਦਾ ਵੀ ਉਹਨੇ ਪੈਸੇ ਪਾਏ ਆ। ਤੇ 6 ਮਹੀਨਿਆਂ ਬਾਅਦ ਨਾ ਅਚਾਨਕ ਰਜੇਸ਼ ਆ ਜਿਹੜਾ ਉਹ ਦੁਬਈ ਦੇ ਵਿੱਚ ਬਿਮਾਰ ਹੋ ਜਾਂਦਾ, ਉਹਦਾ ਕੰਮ ਵੀ ਛੁੱਟ ਜਾਂਦਾ ਤੇ ਉੱਤੋਂ ਖਰਚੇ ਵੀ ਹੋ ਜਾਂਦੇ ਆ ਹਨਾ। ਉਹ ਆਪਣੇ ਘਰ ਵਾਲੀ ਨੂੰ ਫੋਨ ਕਰਦਾ ਕਿ ਮੈਨੂੰ ਪੈਸਿਆਂ ਦੀ ਲੋੜ ਆ। ਉਹ ਕਹਿੰਦੀ ਵੀ ਪੈਸੇ ਤਾਂ ਹਨਾ ਵੀ ਸਾਡੇ ਕੋਲ ਤਾਂ ਹੈ ਨਹੀਂ, ਜਿਹੜੇ ਤੁਸੀਂ ਸੁਨੀਲ ਨੂੰ ਫੜਾਏ ਸੀ ਵੀ ਉਹਦੇ ਚੋਂ ਹੀ ਪੁੱਛ ਲਓ। ਚਲੋ ਸੁਨੀਲ ਨੂੰ ਫੋਨ ਕਰਦਾ ਤੇ ਉਹਨੂੰ ਕਹਿੰਦਾ ਕਿ ਮੈਨੂੰ 5 ਲੱਖ ਰੁਪਇਆ ਚਾਹੀਦਾ, ਵੀ ਮੈਂ ਬਿਮਾਰ ਹੋ ਗਿਆ ਇੱਧਰ ਹਨਾ, ਇਲਾਜ ਮਹਿੰਗਾ। ਤਾਂ ਸੁਨੀਲ ਆ ਜਿਹੜਾ ਉਹਨੂੰ ਕਹਿੰਦਾ ਵੀ ਤੇਰੇ ਤਾਂ ਕੋਈ ਬਾਹਲੇ ਪੈਸੇ ਰਹੇ ਨਹੀਂ ਮੇਰੇ ਕੋਲ, ਉਹ ਕਹਿੰਦਾ ਕਿ 1.5 ਲੱਖ ਤਾਂ ਹੈਗਾ। ਕਹਿੰਦਾ ਨਹੀਂ, 1.5 ਲੱਖ ਕਿੱਥੇ ਆ? ਕਹਿੰਦਾ ਮੈਂ ਤੁਹਾਡੇ ਘਰ ਦੇਤਾ ਸੀ, ਬਸ ਸਾਰਾ 25-30 ਹਜ਼ਾਰ ਹੋਊ। ਉਹ ਕਹਿੰਦਾ ਚੱਲ ਫਿਰ ਐਂ ਕਰ, ਤੂੰ ਮੈਨੂੰ 5 ਲੱਖ ਪਾ ਦੇ, ਵੀ ਜਿਹੜੇ ਮੇਰੇ ਹੋਣਗੇ ਉਹ ਕੱਟ ਕੇ ਜਿਹੜੇ ਤੇਰੇ ਵਧਣਗੇ ਮੈਂ ਦੇ ਦੂੰਗਾ। ਤਾਂ ਸੁਨੀਲ ਆ ਜਿਹੜਾ 5 ਲੱਖ ਰੁਪਇਆ ਰਜੇਸ਼ ਦੇ ਅਕਾਊਂਟ ਦੇ ਵਿੱਚ ਪਾ ਦਿੰਦਾ। ਰਜੇਸ਼ ਕਈ ਦਿਨ ਹਸਪਤਾਲ ਦੇ ਵਿੱਚ ਦਾਖਲ ਰਹਿੰਦਾ, ਪਰ ਉਹ ਠੀਕ ਹੋ ਜਾਂਦਾ। ਹੁਣ ਰਜੇਸ਼ ਨੂੰ ਡਾਕਟਰ ਨੇ 3 ਮਹੀਨੇ ਦਾ ਬੈੱਡ ਰੈਸਟ ਦੱਸਿਆ ਸੀ ਕਿ ਤੂੰ ਕੰਮ ਨਹੀਂ ਜ਼ਿਆਦਾ ਕਰਨਾ ਹੈਗਾ, ਰੈਸਟ ਰੱਖਣੀ ਆ। 3 ਮਹੀਨੇ ਰਜੇਸ਼ ਨੂੰ ਫਿਰ ਬੈੱਡ 'ਤੇ ਰਹਿਣਾ ਪੈਣਾ ਸੀ, ਉੱਤੋਂ ਖਰਚੇ ਸੀ। ਤੇ ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਪਰ ਸੋਨੀਆ ਆਪਣੇ ਘਰ ਵਾਲੇ ਨੂੰ ਹਮੇਸ਼ਾ ਇਹੀ ਦਿਲਾਸਾ ਦਿੰਦੀ ਆ ਕਿ ਤੁਸੀਂ ਫਿਕਰ ਨਹੀਂ ਕਰਨਾ, ਕੋਈ ਗੱਲ ਨਹੀਂ, ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ, ਪੈਸੇ ਦਾ ਹੱਲ ਆਪੇ ਹੋ ਜਾਊਗਾ। ਇੱਧਰੋਂ ਸੁਨੀਲ ਆ ਜਿਹੜਾ ਉਹ ਸੋਨੀਆ ਦੇ ਘਰ ਆਉਂਦਾ ਜਾਂਦਾ ਰਹਿੰਦਾ। ਚਲੋ ਕਦੇ ਚਾਹ ਪੀਣ ਆ ਗਿਆ, ਕਦੇ ਪਾਣੀ ਪੀ ਗਿਆ, ਕਦੇ ਇਸ ਤਰ੍ਹਾਂ ਹੈ ਨਾ ਮੁੜ ਗਿਆ। ਤੇ ਇੱਕ ਦਿਨ ਨਾ ਜਿਹੜੇ ਸੋਨੀਆ ਦੇ ਸੱਸ ਸਹੁਰਾ ਉਹ ਆਪਣੀ ਕੁੜੀ ਕੋਲ ਮਿਲਣ ਗਏ ਹੁੰਦੇ ਆ ਤੇ ਸੋਨੀਆ ਘਰ ਦੇ ਵਿੱਚ ਇਕੱਲੀ ਹੁੰਦੀ ਆ। ਤੇ ਜਦੋਂ ਘਰੇ ਇਕੱਲੀ ਹੁੰਦੀ ਆ ਤਾਂ ਜਿਹੜਾ ਸੁਨੀਲ ਆ ਉਹ ਉਹਨਾਂ ਦੇ ਘਰ ਜਾਂਦਾ ਤੇ ਉਹ ਕਹਿੰਦਾ ਕਿ ਭਾਬੀ, ਆਂਟੀ ਤੇ ਅੰਕਲ ਨਹੀਂ ਦੀਂਹਦੇ ਅੱਜ, ਕਿੱਧਰ ਗਏ ਨੇ? ਉਹ ਕਹਿੰਦੀ ਵੀ ਉਹ ਤਾਂ ਹੈ ਨਹੀਂ, ਦੀਦੀ ਕੋਲ ਗਏ ਹੋਏ ਆ। ਅੱਛਾ, ਤੁਸੀਂ ਇਕੱਲੇ ਹੋ ਘਰੇ? ਉਹ ਕਹਿੰਦੀ ਵੀ ਹਾਂ। ਤੁਸੀਂ ਇਕੱਲੇ ਹੋ ਤੇ ਤੁਹਾਨੂੰ ਡਰ ਨਹੀਂ ਲੱਗਦਾ? ਉਹ ਕਹਿੰਦੀ ਵੀ ਨਹੀਂ ਵੀਰੇ, ਵੀ ਆਪਦੇ ਘਰੇ ਕਾਹਦਾ ਡਰ ਆ? ਕਹਿੰਦਾ ਨਾਲੇ ਮੇਰੀ ਗੱਲ ਸੁਣ, ਮੈਂ ਤੇਰਾ ਦਿਓਰ ਆ, ਤੂੰ ਮੈਨੂੰ ਵੀਰਾ ਨਹੀਂ ਕਹੇਂਗੀ, ਵੀਰਾ ਕਿਵੇਂ ਕਹੇਂਗੀ ਤੂੰ? ਉਹ ਕਹਿੰਦੀ ਕਿ ਦੇਖ, ਜਿਹੜਾ ਦਿਓਰ ਹੁੰਦਾ ਉਹ ਭਰਾਵਾਂ ਵਰਗਾ ਹੀ ਹੁੰਦਾ, ਜੇ ਤੂੰ ਮੇਰਾ ਦਿਓਰ ਵੀ ਆ ਫਿਰ ਵੀ ਮੈਂ ਤੈਨੂੰ ਵੀਰਾ ਕਹਿ ਸਕਦੀ ਆ, ਚੱਲ ਜੇ ਤੈਨੂੰ ਬੁਰਾ ਲੱਗਦਾ ਤਾਂ ਮੈਂ ਤੇਰਾ ਨਾਮ ਲੈ ਦੂੰ। ਉਹ ਕਹਿੰਦਾ ਕਿ ਚੱਲ ਹਾਂ, ਤੂੰ ਮੈਨੂੰ ਸੁਨੀਲ ਕਿਹਾ ਕਰ। ਤੇ ਉਹਨੂੰ ਇਹ ਗੱਲ ਚੰਗੀ ਜਿਹੀ ਤਾਂ ਨਹੀਂ ਲੱਗਦੀ, ਪਰ ਉਹ ਕਹਿੰਦੀ ਆ ਠੀਕ ਆ, ਉਹਨੂੰ ਹੁੰਦਾ ਮੈਂ ਕਿਹੜਾ ਇਹਨੂੰ ਰੋਜ਼ ਬੁਲਾਉਣਾ। ਚਲੋ ਗੱਲਾਂ ਬਾਤਾਂ ਕਰਦੇ ਉਹਨੂੰ ਕਹਿੰਦਾ ਕਿ ਅੱਜ ਚਾਹ ਨਹੀਂ ਪਿਲਾਏਂਗੀ? ਉਹ ਕਹਿੰਦੀ ਵੀ ਲਿਆ ਦਿੰਦੀ ਆ ਬਣਾ ਕੇ ਚਾਹ। ਚਾਹ ਬਣਾ ਕੇ ਲਿਆਉਂਦੀ ਆ ਤੇ ਉਹਨੂੰ ਕਹਿੰਦਾ ਕਿ ਬਹਿ ਜਾ, ਵੀ ਚਾਹ ਪੀਣੀ, ਮੈਂ ਚਾਹ ਪੀਣਾ, ਤੂੰ ਵੀ ਮੇਰੇ ਕੋਲ ਬਹਿ ਜਾ। ਉਹ ਕਹਿੰਦੀ ਵੀ ਨਹੀਂ, ਮੈਂ ਕੰਮ ਕਰਨੇ ਆ, ਤੁਸੀਂ ਚਾਹ ਪੀ ਲਓ। ਤੇ ਉਹ ਕਹਿੰਦਾ ਵੀ ਮੈਂ ਤਾਂ ਪਲ ਭਰ ਬੈਠਣਾ ਸੀ ਤੇਰੇ ਕੋਲ, ਤਾਂ ਹੀ ਮੈਂ ਚਾਹ ਮੰਗੀ ਸੀ, ਨਹੀਂ ਮੈਂ ਚਾਹ ਕੀ ਕਰਨੀ ਸੀ। ਉਹ ਕਹਿੰਦੀ ਵੀ ਕੀ ਮਤਲਬ? ਉਹ ਕਹਿੰਦਾ ਨਹੀਂ ਵੈਸੇ ਹੀ, ਤੂੰ ਮੇਰੀ ਭਰਜਾਈ ਆ, ਹੁਣ ਮੈਂ ਤੇਰੇ ਕੋਲ ਬੈਠ ਨਹੀਂ ਸਕਦਾ? ਚਲੋ ਬਹਿ ਜਾਂਦੀ ਆ ਤੇ ਉਹ ਪੁੱਛਦਾ ਵੀ ਰਜੇਸ਼ ਦਾ ਕੀ ਹਾਲ ਆ, ਕਦੋਂ ਆਉਣਾ ਉਹਨੇ? ਉਹ ਕਹਿੰਦੀ ਕਿ ਵੀ ਪਤਾ ਨਹੀਂ ਸੁਨੀਲ, ਹੈ ਨਾ, ਵੀ ਹਜੇ ਤਾਂ ਉਹ ਚੰਗੀ ਤਰ੍ਹਾਂ ਠੀਕ ਹੀ ਹੈ ਨਹੀਂ। ਉਹ ਕਹਿੰਦਾ ਕਿ ਤੁਸੀਂ ਹੁਣ ਗੁਜ਼ਾਰਾ ਕਿਵੇਂ ਕਰੋਗੇ, ਵੀ ਪਹਿਲਾਂ ਹੀ ਹੈ ਨਾ ਉਹ 'ਤੇ ਇੰਨੇ ਪੈਸੇ ਲੱਗ ਗਏ, ਹਜੇ ਉਹ ਕਮਾਉਣ ਨਹੀਂ ਲੱਗਿਆ, ਤੁਹਾਡਾ ਕੀ ਬਣੂ? ਉਹ ਕਹਿੰਦੀ ਵੀ ਮੈਂ ਸੋਚ ਰਹੀ ਸੀ ਕਿ ਮੈਂ ਬੁਟੀਕ ਦਾ ਕੋਈ ਕੰਮ ਸ਼ੁਰੂ ਕਰ ਲਾਂ, ਵੀ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ। ਉਹ ਕਹਿੰਦਾ ਕਿ ਐਵੇਂ ਤੂੰ ਬੁਟੀਕ 'ਤੇ ਮੱਥਾ ਮਾਰਦੀ ਫਿਰੇਂਗੀ, ਵੈਸੇ ਮੈਂ ਜੇ ਤੈਨੂੰ ਇੱਕ ਗੱਲ ਕਵਾਂ, ਤੇਰੇ ਜੋ ਕਰਜ਼ਾ ਗਾ ਹੈ ਨਾ ਉਹ ਵੀ ਤੂੰ ਉਤਾਰ ਸਕਦੀ ਆ ਤੇ ਤੂੰ ਪੈਸੇ ਵੀ ਕਮਾ ਸਕਦੀ ਆ। ਉਹ ਕਹਿੰਦੀ ਵੀ ਇਹੋ ਜਿਹਾ ਕਿਹੜਾ ਕੰਮ ਆ? ਉਹ ਕਹਿੰਦਾ ਵੀ ਤੇਰਾ ਦੇਖ ਦਿਓਰ ਤੇਰੇ ਨਾਲ ਆ, ਵੀ ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ ਤੂੰ ਮੇਰੇ ਨਾਲ ਗੱਲਬਾਤ ਕਰ ਲਾ, ਤੂੰ ਮੈਨੂੰ ਬੜੀ ਪਸੰਦ ਆ, ਤੂੰ ਮੈਨੂੰ ਬੜੀ ਸੋਹਣੀ ਲੱਗਦੀ ਆ, ਜਦੋਂ ਵੀ ਮੈਂ ਤੈਨੂੰ ਕਾਰ ਦੇ ਵਿੱਚ ਬਿਠਾ ਕੇ ਲੈ ਜਾਂਦਾ, ਤੈਨੂੰ ਗੱਡੀ 'ਚ ਤੇਰੇ ਪੇਕੇ ਛੱਡ ਕੇ ਆਉਣਾ, ਤਾਂ ਮੈਨੂੰ ਬਹੁਤ ਆਪਣੇਪਣ ਵਾਲੀ ਫੀਲ ਹੁੰਦੀ ਆ।
ਮੇਰੇ ਘਰ ਵਾਲੀ ਹੈ ਜਿਹੜੀ, ਉਹ ਮੈਨੂੰ ਪਸੰਦ ਨਹੀਂ, ਉਹ ਮੈਨੂੰ ਓਨਾ ਪਿਆਰ ਨਹੀਂ ਕਰਦੀ, ਪਰ ਮੈਨੂੰ ਪਤਾ ਵੀ ਤੁਸੀਂ ਰਜੇਸ਼ ਨੂੰ ਬਹੁਤ ਪਿਆਰ ਕਰਦੇ ਹੋ ਅਤੇ ਤੁਸੀਂ ਮੈਨੂੰ ਵੀ ਓਨਾ ਹੀ ਪਿਆਰ ਕਰੋਗੇ। ਉਹ ਕਹਿੰਦੀ ਕਿ ਸੁਨੀਲ, ਹੁਣ ਤੱਕ ਤਾਂ ਮੈਂ ਤੇਰੀ ਇੱਜ਼ਤ ਕਰਦੀ ਸੀ, ਪਰ ਚੁੱਪਚਾਪ ਗਲਾਸ ਰੱਖ ਤੇ ਇੱਥੋਂ ਚਲਿਆ ਜਾ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊ। ਉਹ ਕਹਿੰਦਾ, ਅੱਛਾ ਜੇ ਇਹ ਗੱਲ ਆ ਨਾ ਤਾਂ ਮੇਰੇ ਪੈਸੇ ਮੋੜੋ, ਨਹੀਂ ਮੈਂ ਕੇਸ ਕਰੂੰਗਾ। ਉਹ ਕਹਿੰਦੀ, ਕਿੰਨੇ ਆ ਤੇਰੇ ਪੈਸੇ ਦੱਸ? ਕਹਿੰਦਾ, 5 ਲੱਖ ਆ ਤੇ ਲੱਖ ਰੁਪਇਆ ਵਿਆਜ ਦਾ ਬਣ ਗਿਆ, 6 ਲੱਖ ਰੁਪਈਆ ਮੈਨੂੰ 10 ਦਿਨ ਦੇ ਅੰਦਰ ਚਾਹੀਦਾ। ਤੇਰੇ ਕੋਲੇ ਦੋ ਆਪਸ਼ਨਾਂ ਨੇ, ਚਾਹੇ ਤਾਂ ਮੇਰੀ ਗੱਲ ਮੰਨ ਲਾ, ਚਾਹੇ ਮੇਰੇ ਪੈਸੇ ਮੋੜ ਦੇ। ਉਹ ਕਹਿੰਦੀ, ਠੀਕ ਆ ਫਿਰ। ਚਲੋ ਉਹ ਗੁੱਸੇ ਦੇ ਵਿੱਚ ਗਲਾਸ ਰੱਖ ਕੇ ਚਲਿਆ ਜਾਂਦਾ। ਉਹਨੂੰ ਬੇਇੱਜ਼ਤੀ ਵੀ ਮਹਿਸੂਸ ਹੁੰਦੀ ਆ, ਕਿਉਂਕਿ ਉਹਨੂੰ ਇਹ ਲੱਗਦਾ ਸੀ ਵੀ ਸੋਹਣੀ ਸੁਨੱਖੀ ਹੈ ਨਾ ਉਹਦੇ ਘਰ ਵਾਲੀ, ਰਜੇਸ਼ ਦੇ ਘਰ ਵਾਲੀ, ਵੀ ਰਜੇਸ਼ ਦੂਰ ਰਹਿੰਦਾ, ਵੀ ਇਸੇ ਤਰ੍ਹਾਂ ਹੈ ਨਾ ਮੇਰੀ ਚਮਕ ਦਮਕ ਦੇਖ ਕੇ ਮੇਰੇ 'ਤੇ ਡੁੱਲ ਜੂਗੀ। ਪਰ ਸੋਨੀਆ ਨੂੰ ਇਹ ਗੱਲ ਬਹੁਤ ਬੁਰੀ ਲੱਗਦੀ ਆ। ਹੁਣ ਉਹ ਕਿਸੇ ਕੋਲ ਦੱਸ ਵੀ ਨਹੀਂ ਸਕਦੀ ਸੀ। ਫਿਰ ਨਾ ਉਹ ਆਪਣੀ ਮਾਂ ਨੂੰ ਅਤੇ ਪਿਓ ਨੂੰ ਫੋਨ ਕਰਦੀ ਆ, ਉਹਨਾਂ ਨੂੰ ਕਹਿੰਦੀ ਆ ਵੀ ਰਜੇਸ਼ ਬਿਮਾਰ ਹੋਣ ਕਰਕੇ ਸਾਡੇ ਸਿਰ ਕਰਜ਼ਾ ਚੜ੍ਹ ਗਿਆ ਅਤੇ ਜਿਹਦੇ ਅਸੀਂ ਪੈਸੇ ਦੇਣੇ ਆ ਵੀ ਉਹ ਸਾਨੂੰ ਧਮਕਾਉਂਦੇ ਆ ਅਤੇ ਵੀ ਅਸੀਂ ਪੈਸੇ ਮੋੜਨੇ ਆ, ਵੀ ਕੋਈ ਬੰਦੋਬਸਤ ਕਰੋ। ਉਹ ਕਹਿੰਦੇ ਆ ਕਿ ਚੱਲ ਕੋਈ ਨਾ, ਆਪਣੇ ਪਿੰਡ ਦੇ ਵਿੱਚ ਜਿਹੜਾ ਸ਼ਾਹੂਕਾਰ ਆ ਉਹ ਤੋਂ ਪੁੱਛ ਕੇ ਦੇ ਦਿੰਦੇ ਆ। ਚਲੋ ਉਹ ਸ਼ਾਹੂਕਾਰ ਆ ਜਿਹੜਾ, ਉਹ ਸੋਨੇ ਦੇ ਜੋ ਗਹਿਣੇ ਹੁੰਦੇ ਆ ਉਹਨੂੰ ਗਿਰਵੀ ਰੱਖ ਲੈਂਦਾ ਅਤੇ ਇਹਨਾਂ ਨੂੰ ਪੈਸੇ ਦੇ ਦਿੰਦਾ ਅਤੇ ਇਹ 6 ਲੱਖ ਰੁਪਈਆ ਲਿਆ ਕੇ ਆਪਣੇ ਸਹੁਰਾ ਸਾਹਿਬ ਨੂੰ ਫੜਾਉਂਦੀ ਆ ਅਤੇ ਕਹਿੰਦੀ ਆ ਕਿ ਸੁਨੀਲ ਦੇ ਮੋੜ ਦਿਓ। ਜਦੋਂ ਰਜੇਸ਼ ਨਾਲ ਗੱਲ ਹੁੰਦੀ ਹੈ ਤਾਂ ਰਜੇਸ਼ ਕਹਿੰਦਾ ਵੀ ਮੈਂ ਤਾਂ ਕਦੇ ਹਿਸਾਬ ਕਿਤਾਬ ਰੱਖਿਆ ਨਹੀਂ। ਅਤੇ ਉਹ ਕਹਿੰਦਾ ਕਿ ਸੋਨੀਆ, ਤੈਨੂੰ ਐਡੀ ਕੀ ਕਾਹਲ ਆ ਹੈ ਨਾ ਪੈਸੇ ਮੋੜਨ ਦੀ? ਉਹ ਕਹਿੰਦੀ ਵੀ ਸੁਨੀਲ ਆਇਆ ਸੀ, ਉਹ ਕਹਿੰਦਾ ਸੀ ਮੈਨੂੰ ਲੋੜ ਆ, ਪਰ ਕਹਿੰਦੀ ਉਹਨੇ ਇਹ ਵੀ ਕਿਹਾ ਸੀ ਵੀ ਰਜੇਸ਼ ਨੂੰ ਨਾ ਦੱਸਿਓ, ਤੁਸੀਂ ਟੈਨਸ਼ਨ ਨਾ ਲਓ, ਕੋਈ ਨਾ। ਚਲੋ ਰਜੇਸ਼ ਨੂੰ ਵੀ ਫਿਕਰ ਤਾਂ ਹੋ ਜਾਂਦੀ ਆ ਅਤੇ ਉਹਦੇ ਮਾਂ ਪਿਓ ਨੂੰ ਵੀ ਐਂ ਲੱਗਦਾ ਵੀ ਪੈਸੇ ਕਦੋਂ ਕਹਿ ਗਿਆ ਉਹ, ਵੀ ਉਹਨੇ ਅੱਜ ਤੱਕ ਤਾਂ ਮੰਗੇ ਨਹੀਂ ਸੀ। ਹੁਣ ਉਹਨਾਂ ਨੂੰ ਨਹੀਂ ਨਾ ਪਤਾ ਸੀ ਵੀ ਵਿਚਲੀ ਗੱਲ ਕੀ ਆ। ਚਲੋ ਉਹ ਪੈਸੇ ਆ ਜਿਹੜੇ ਉਹ ਲਿਆ ਦਿੰਦੀ ਆ ਅਤੇ ਪੈਸੇ ਉਹਦੇ ਮੋੜ ਦਿੱਤੇ ਜਾਂਦੇ ਆ। ਅਤੇ ਹੁਣ ਸੁਨੀਲ ਨੂੰ ਇਸ ਗੱਲ ਦਾ ਬੜਾ ਗੁੱਸਾ ਆਉਂਦਾ। ਉਹਨੂੰ ਇਹ ਹੁੰਦਾ ਵੀ ਇਹਨੇ ਤਾਂ ਪੈਸੇ ਮੋੜ ਤੇ ਮੇਰੇ, ਵੀ ਹੁਣ ਤਾਂ ਮੇਰੇ ਹੱਥੋਂ ਨਿਕਲ ਗਈ ਇਹ, ਵੀ ਮੇਰੇ ਹੱਥ ਤਾਂ ਆਈ ਨਹੀਂ ਜਿਹੜੀ ਚੀਜ਼ ਮੈਂ ਚਾਹੁੰਦਾ ਸੀ। ਚਲੋ ਉਹਨੂੰ ਬੜਾ ਗੁੱਸਾ ਆਉਂਦਾ, ਬੜਾ ਖੂਨ ਖੌਲਦਾ ਅਤੇ ਉਹ ਕੀ ਕਰਦਾ, ਉਹ ਰਜੇਸ਼ ਨੂੰ ਫੋਨ ਕਰਦਾ। ਉਹਨੂੰ ਕਹਿੰਦਾ, ਦੇਖ ਰਜੇਸ਼, ਤੂੰ ਮੈਨੂੰ ਭਰਾਵਾਂ ਵਾਂਗ ਸਮਝਿਆ ਅਤੇ ਮੈਂ ਵੀ ਤੈਨੂੰ ਭਰਾਵਾਂ ਵਾਂਗ ਹੀ ਸਮਝਦਾ ਸੀ, ਪਰ ਮੇਰੀ ਨਾ ਇੱਕ ਰਿਕੁਐਸਟ ਆ ਕਿ ਤੂੰ ਆਪਣੇ ਘਰ ਵਾਲੀ 'ਤੇ ਥੋੜ੍ਹਾ ਜਿਹਾ ਲਗਾਮ ਕੱਸ, ਉਹ ਦਿਨੋਂ ਦਿਨ ਵਿਗੜਦੀ ਜਾ ਰਹੀ ਆ। ਇੱਕ ਦਿਨ ਆਂਟੀ ਅਤੇ ਅੰਕਲ ਹੈ ਨਹੀਂ ਸੀ, ਮੈਂ ਘਰ ਗਿਆ ਅਤੇ ਮੇਰੇ ਨੇੜੇ ਆਉਂਦੀ ਸੀ, ਮੈਨੂੰ ਗਲਤ ਬੋਲਦੀ ਸੀ। ਦੇਖ ਮੈਂ ਤਾਂ ਤੇਰੀ ਯਾਰੀ ਦੋਸਤੀ ਦੀ ਲਿਹਾਜ਼ ਕਰ ਗਿਆ, ਪਰ ਇਹੋ ਜਿਹੀ ਔਰਤ ਦਾ ਕੀ ਪਤਾ ਹੈ ਨਾ ਹੋਰ ਕਿਸੇ ਦੇ ਨੇੜੇ ਜਾਊਗੀ, ਕੌਣ ਮਨ੍ਹਾ ਕਰਦਾ, ਵੀ ਮੈਂ ਤਾਂ ਘਰ ਦਾ ਕਰਕੇ ਕਰ ਗਿਆ, ਵੀ ਨਹੀਂ ਮਰਦ ਨੂੰ ਤਾਂ ਔਰਤ ਚਾਹੀਦੀ ਹੁੰਦੀ ਆ। ਉਹ ਕਹਿੰਦਾ ਵੀ ਅੱਛਾ ਇਹੋ ਜਿਹੀ ਗੱਲ ਆ। ਕਹਿੰਦਾ ਵੈਸੇ ਮੈਨੂੰ ਸੋਨੀਆ 'ਤੇ ਭਰੋਸਾ, ਉਹ ਇੱਦਾਂ ਨਹੀਂ ਕਰ ਸਕਦੀ। ਉਹ ਕਹਿੰਦਾ ਕਿ ਤਾਂ ਹੀ ਤਾਂ ਤੂੰ ਫਿਰ ਮਾਰ ਖਾਵੇਂਗਾ ਨਾ, ਜੇ ਤੂੰ ਉਹ 'ਤੇ ਇੰਨਾ ਵਿਸ਼ਵਾਸ ਕਰਦਾ। ਔਰਤਾਂ 'ਤੇ ਕਦੇ ਵੀ ਇੰਨਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਸੋਹਣੀਆਂ ਔਰਤਾਂ 'ਤੇ। ਤਾਂ ਚਲੋ ਇਹ ਗੱਲ ਜਦੋਂ ਆਪਾਂ ਕਿਸੇ ਦੇ ਹੈ ਨਾ ਦਿਮਾਗ 'ਚ ਕੋਈ ਪੁੱਠੀ ਗੱਲ ਭਰ ਦਈਏ ਤਾਂ ਪੁੱਠੀ ਗੱਲ ਦਿਮਾਗ ਜਲਦੀ ਕੈਚ ਕਰਦਾ। ਅਤੇ ਇਹ ਜਦੋਂ ਰਜੇਸ਼ ਸੋਚਦਾ, ਉਹ ਸੋਚਦਾ ਵੀ ਹਾਂ, ਮੈਨੂੰ ਕਿੰਨਾ ਟਾਈਮ ਹੋ ਗਿਆ ਦੁਬਈ ਆਏ ਨੂੰ, ਹੈ ਨਾ, ਵੀ ਸਾਡਾ ਨਵਾਂ ਨਵਾਂ ਵਿਆਹ ਹੋਇਆ ਸੀ, ਵੀ ਕਿਸੇ ਦਾ ਵੀ ਮਨ ਬਦਲ ਸਕਦਾ, ਵੀ ਸੋਨੀਆ ਸੋਹਣੀ ਸੁਨੱਖੀ ਆ, ਉਹ ਤੋਂ ਨਹੀਂ ਰਿਹਾ ਜਾਂਦਾ ਹੋਣਾ, ਵੀ ਉਹਨੇ ਇਹਨੂੰ ਸੁਨੀਲ ਨੂੰ ਕਹਿ ਤਾ ਹੋਣਾ, ਪ੍ਰਪੋਜ਼ ਕਰਤਾ ਹੋਣਾ। ਸੋਚਦਾ ਅਤੇ ਉਹਦੇ ਮਨ ਦੇ ਵਿੱਚ ਸ਼ੱਕ ਪੈਦਾ ਹੋ ਜਾਂਦਾ ਅਤੇ ਉਹ ਸੋਨੀਆ ਨੂੰ ਕਹਿੰਦਾ ਕਿ ਤੈਨੂੰ ਐਡੀ ਕੀ ਕਾਹਲ ਪਈ ਸੀ ਉਹਦੇ ਪੈਸੇ ਮੋੜਨ ਦੀ? ਉਹ ਕਹਿੰਦੀ ਕਿ ਉਹਨੂੰ ਲੋੜ ਸੀ। ਉਹ ਕਹਿੰਦਾ ਮੇਰੇ ਤੋਂ ਤਾਂ ਉਹਨੇ ਮੰਗੇ ਨਹੀਂ। ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ ਕਿਉਂ ਨਹੀਂ ਮੰਗੇ। ਚਲੋ ਦੋਨਾਂ ਦੇ ਵਿੱਚ ਨਾ ਇਸ ਗੱਲ ਨੂੰ ਲੈ ਕੇ ਲੜਾਈ ਹੋ ਜਾਂਦੀ ਆ। ਆਨੇ ਬਹਾਨੇ ਮਤਲਬ ਰਜੇਸ਼ ਆ ਜਿਹੜਾ ਉਹ ਸੋਨੀਆ ਨਾਲ ਲੜ ਪੈਂਦਾ। ਸੋਨੀਆ ਸੋਚਦੀ ਆ ਵੀ ਅੱਜ ਤੱਕ ਰਜੇਸ਼ ਮੇਰੇ ਨਾਲ ਲੜਿਆ ਨਹੀਂ ਸੀ, ਵੀ ਹੁਣ ਕੀ ਗੱਲ ਹੋ ਗਈ। ਪਰ ਉਹਨੂੰ ਐਂ ਨਹੀਂ ਸੀ ਨਾ ਪਤਾ ਵੀ ਉਹਦੇ ਦਿਮਾਗ ਦੇ ਵਿੱਚ ਕਿਸੇ ਨੇ ਕੀ ਭਰਿਆ। ਤਾਂ ਇੱਧਰ ਸੋਨੀਆ ਜਿਹੜੀ ਉਹ ਸੋਚਦੀ ਆ ਵੀ ਇਸ ਤਰ੍ਹਾਂ ਤਾਂ ਗੁਜ਼ਾਰਾ ਨਹੀਂ ਹੋਣਾ, ਹੈ ਨਾ, ਵੀ ਕੁਛ ਤਾਂ ਕਰਨਾ ਪਊਗਾ ਹੱਲ। ਚਲੋ ਉਹ ਆਪਣੇ ਪਾਪਾ ਨੂੰ ਫੇਰ ਕਹਿੰਦੀ ਆ ਕਿ ਮੈਨੂੰ ਲੋੜ ਆ ਹੈਲਪ ਦੀ, ਕਰੋ ਤੁਸੀਂ, ਵੀ ਮੈਂ ਕੀ ਕਰਾਂ। ਤਾਂ ਉਹਦਾ ਪਿਓ ਕਹਿੰਦਾ ਵੀ ਦੇਖ, ਤੇਰੇ ਯਾਦ ਆ ਜਦੋਂ ਤੂੰ ਕੁਆਰੀ ਹੁੰਦੀ ਸੀ, ਆਪਣੀ ਕਿੰਨੀ ਵੱਡੀ ਡੇਅਰੀ ਹੁੰਦੀ ਸੀ, ਵੀ ਠੀਕ ਆ ਤੂੰ ਮੁੰਡਾ ਆਪਣਾ ਬਾਹਰ ਚਲਿਆ ਗਿਆ, ਤੈਨੂੰ ਅਸੀਂ ਵਿਆਹ ਤਾ ਅਤੇ ਉਹ ਕਾਰੋਬਾਰ ਆਪਣਾ ਨਹੀਂ ਰਹਿ ਸਕਿਆ, ਪਰ ਤੂੰ ਐਂ ਕਰ, 5-7 ਮੱਝਾਂ ਖਰੀਦ ਲਾ, ਉਹ ਤਾਂ ਤੂੰ ਘਰੇ ਰਹਿ ਕੇ ਕੰਮ ਕਰਨਾ, ਮੱਝਾਂ ਦਾ ਦੁੱਧ ਪਾ ਕੇ ਤੁਸੀਂ ਵਧੀਆ ਸੁਖਾਲੇ ਹੋ ਜਾਓਗੇ, ਇਸੇ ਤਰ੍ਹਾਂ ਹੋਰ ਮੱਝਾਂ ਰੱਖੀ ਜਾਇਓ। ਅਤੇ ਇਹ ਗੱਲ ਸੋਨੀਆ ਨੂੰ ਜੱਚ ਜਾਂਦੀ ਆ। ਉਹ ਕਹਿੰਦੀ ਪਾਪਾ ਫਿਰ ਅਸੀਂ ਮੱਝਾਂ ਵੀ ਕਿੱਥੋਂ ਲਵਾਂਗੇ, ਪੈਸੇ ਤਾਂ ਸਾਡੇ ਕੋਲ ਹੈ ਨਹੀਂ। ਉਹ ਕਹਿੰਦਾ ਚੱਲ ਤੂੰ ਇਹ ਫਿਕਰ ਨਾ ਕਰ। ਸੋਨੀਆ ਦੇ ਪਾਪਾ ਜਿਹੜੇ ਉਹਨੂੰ 5 ਮੱਝਾਂ ਲੈ ਕੇ ਵਧੀਆ ਭੇਜ ਦਿੰਦੇ ਆ। ਅਤੇ ਜਦੋਂ ਸੋਨੀਆ ਦੇ ਸੱਸ ਸਹੁਰੇ ਨੂੰ ਇਹ ਗੱਲ ਪਤਾ ਲੱਗਦੀ ਆ, ਉਹ ਇਤਰਾਜ਼ ਕਰਦੇ ਆ। ਉਹ ਕਹਿੰਦੇ ਵੀ ਹੁਣ ਤੂੰ ਸਾਡੀ ਨੂੰਹ ਹੋ ਕੇ ਗੋਹਾ ਕੂੜਾ ਕਰੇਂਗੀ, ਪਸ਼ੂ ਰੱਖੇਂਗੀ। ਉਹ ਕਹਿੰਦੀ ਫੇਰ ਕੀ ਆ, ਵੀ ਇਹਨਾਂ ਗੱਲਾਂ ਦਾ ਕੀ ਆ, ਕੰਮ ਦਾ ਕੀ ਮਿਹਣਾ ਹੁੰਦਾ, ਹੈ ਨਾ, ਵੀ ਮੈਂ ਕਰ ਲੂੰਗੀ। ਚਲੋ ਉਹ ਮੱਝਾਂ ਸਾਂਭਣ ਲੱਗ ਜਾਂਦੀ ਆ। ਪੰਜੇ ਜਿਹੜੀਆਂ ਮੱਝਾਂ ਹੁੰਦੀਆਂ ਉਹ ਸੱਜਰ ਸੂਈਆਂ ਹੁੰਦੀਆਂ, ਵਧੀਆ ਦੁੱਧ ਪਾਉਂਦੀ ਆ ਉਹਨਾਂ ਦਾ, 20-30 ਹਜ਼ਾਰ ਦਾ ਦੁੱਧ ਉਹਨਾਂ ਦਾ ਪੈ ਜਾਂਦਾ। ਅਤੇ ਚਲੋ ਉਸ ਤੋਂ ਬਾਅਦ ਉਹ 1-2 ਮੱਝਾਂ ਹੋਰ ਖਰੀਦ ਲੈਂਦੇ ਆ। ਇਸੇ ਤਰ੍ਹਾਂ ਕਰਦੇ ਕਰਾਉਂਦੇ 1.5 ਸਾਲ ਗੁਜ਼ਰ ਜਾਂਦਾ। ਇਸੇ 1.5 ਸਾਲ ਦੇ ਦੌਰਾਨ ਜਿਹੜਾ ਰਜੇਸ਼ ਸੀ ਉਹ ਉੱਥੇ ਕੰਮ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹਨੂੰ ਇੰਨਾ ਵਧੀਆ ਕੰਮ ਨਹੀਂ ਮਿਲ ਰਿਹਾ ਸੀ। ਠੀਕ ਆ, ਉਹਦਾ ਖਰਚਾ ਨਿਕਲ ਰਿਹਾ ਸੀ, ਪਰ ਘਰੇ ਉਹ ਭੇਜ ਨਹੀਂ ਸਕਦਾ ਸੀ। ਇਸ ਕਰਕੇ ਉਹ ਸੋਨੀਆ ਦੇ ਨਾਲ ਵੀ ਖਿਝਿਆ ਰਹਿੰਦਾ, ਲੜਿਆ ਰਹਿੰਦਾ ਅਤੇ ਉਹਦਾ ਜੀਅ ਵੀ ਨਾ ਕਰਦਾ ਵੀ ਮੈਂ ਵਾਪਸ ਆਵਾਂ। ਅਤੇ 1.5 ਸਾਲ ਬਾਅਦ ਇੱਕ ਦਿਨ ਰਜੇਸ਼ ਆ ਜਿਹੜਾ ਉਹ ਆਪਣੇ ਪਾਪਾ ਨੂੰ ਫੋਨ ਕਰਦਾ ਅਤੇ ਕਹਿੰਦਾ ਕਿ ਪਾਪਾ ਮੈਂ ਇੱਥੇ ਬਹੁਤ ਔਖਾ, ਮੇਰਾ ਮਤਲਬ ਇੰਨਾ ਕੁ ਬੁਰਾ ਹਾਲ ਆ, ਇੱਕ ਤਾਂ ਮੇਰੀ ਸਿਹਤ ਨਹੀਂ ਉਹੋ ਜਿਹੀ ਰਹੀ ਬਿਮਾਰੀ ਕਰਕੇ, ਦੂਜੀ ਗੱਲ ਮੈਨੂੰ ਓਨਾ ਕੰਮ ਨਹੀਂ ਮਿਲਦਾ, ਮੈਂ ਤਾਂ ਭੁੱਖਾ ਰਹਿਣਾ, ਵੀ ਮੈਂ ਭੁੱਖਾ ਰਹਿ ਕੇ ਹੈ ਨਾ ਇੰਨਾ ਮਤਲਬ ਮਜ਼ਦੂਰੀ ਕਿਵੇਂ ਕਰ ਸਕਦਾ, ਵੀ ਮੇਰਾ ਜੀਅ ਕਰਦਾ ਮੈਂ ਵਾਪਸ ਆ ਜਾਂ, ਪਰ ਮੈਨੂੰ ਇਸ ਗੱਲ ਦੀ ਸ਼ਰਮ ਵੀ ਆਉਂਦੀ ਹੈ ਵੀ ਮੈਂ ਕਾਹਦੇ ਸਿਰ 'ਤੇ ਆਵਾਂ, ਮੈਂ ਕੀ ਕਰਤਾ। ਉਹ ਕਹਿੰਦਾ ਪੁੱਤ ਤੂੰ ਐਵੇਂ ਉੱਥੇ ਔਖਾ ਹੋਈ ਜਾਂਦਾ, ਤੂੰ ਆ ਜਾ, ਕੁਛ ਨਹੀਂ ਹੁੰਦਾ, ਸਾਰਾ ਕੁਛ ਠੀਕ ਹੋ ਜੂ, ਤੂੰ ਆ ਜਾ। ਉਹ ਕਹਿੰਦਾ ਪਰ ਪਾਪਾ ਕਿਵੇਂ ਠੀਕ ਹੋਊ? ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਆ ਜਾ, ਮੈਂ ਤੈਨੂੰ ਟਿਕਟ ਦੇ ਪੈਸੇ ਭੇਜਦਾ। ਉਹ ਕਹਿੰਦਾ ਵੀ ਨਹੀਂ ਪਾਪਾ ਰਹਿਣ ਦਿਓ, ਤੁਸੀਂ ਟਿਕਟ ਦੇ ਪੈਸੇ ਭੇਜੋਗੇ ਅਤੇ ਪਹਿਲਾਂ ਹੀ ਇੰਨਾ ਕਰਜ਼ਾ ਦੇਣਾ। ਉਹ ਕਹਿੰਦਾ ਕੋਈ ਨਾ। ਚਲੋ ਉਹਦੇ ਪਾਪਾ ਟਿਕਟ ਦੇ ਪੈਸੇ ਉਹਨੂੰ ਭਿਜਵਾ ਦਿੰਦੇ ਆ ਤੇ ਰਜੇਸ਼ ਆ ਜਿਹੜਾ ਉਹ 15 ਕੁ ਦਿਨ ਦੇ ਵਿੱਚ ਹੀ ਟਿਕਟ ਲੈ ਕੇ ਵਾਪਸ ਇੰਡੀਆ ਆ ਜਾਂਦਾ। ਇੰਡੀਆ ਆ ਕੇ ਜਦੋਂ ਉਹ ਆਪਣੇ ਘਰ ਜਾਂਦਾ, ਘਰ ਜਾ ਕੇ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਨੇ, ਕਿਉਂਕਿ ਜਿਹੜਾ ਘਰ ਉਹਨੇ ਛੋਟਾ ਜਿਹਾ ਬਣਾਇਆ ਸੀ, ਉਹਦੇ ਨਾਲ ਇੱਕ ਜੋ ਜਗ੍ਹਾ ਪਈ ਸੀ ਖਾਲੀ, ਉਹ 'ਚ ਇੱਕ ਬਹੁਤ ਵੱਡੀ ਡੇਅਰੀ ਜਿਹੜੀ ਬਣਾਈ ਹੁੰਦੀ ਆ ਤੇ ਉਹ 'ਚ ਬਹੁਤ ਸਾਰੀਆਂ ਮੱਝਾਂ ਪਸ਼ੂ ਹੁੰਦੇ ਆ ਤੇ ਸੋਨੀਆ ਜਿਹੜੀ ਉਹਨਾਂ ਮੱਝਾਂ ਦੇ ਵਿੱਚ ਕੰਮ ਕਰਦੀ ਫਿਰਦੀ ਹੁੰਦੀ ਆ। ਤੇ ਉਹ ਵੇਖ ਕੇ ਦੇਖਦਾ ਵੀ ਸੋਨੀਆ ਕਿਉਂ ਪਸ਼ੂਆਂ 'ਚ ਫਿਰਦੀ ਆ। ਉਹਨੂੰ ਇਹ ਲੱਗਦਾ ਵੀ ਇਹ ਮੱਝਾਂ ਕਿਸੇ ਹੋਰ ਦੀਆਂ ਤੇ ਸੋਨੀਆ ਇਹਨਾਂ ਦੇ ਕੰਮ ਕਰਦੀ ਆ। ਉਹਨੂੰ ਆਪਣੇ ਆਪ ਤੇ ਬੈਡ ਫੀਲ ਹੁੰਦਾ ਤੇ ਉਹ ਸੋਚਦਾ ਵੀ ਮੈਂ ਤਾਂ ਇਹਨੂੰ ਗਲਤ ਸਮਝਦਾ ਰਿਹਾ, ਵੀ ਇਹ ਤਾਂ ਫਿਰਦੀ ਆ ਮਜ਼ਦੂਰੀ ਕਰਦੀ। ਚਲੋ ਜਦੋਂ ਸੋਨੀਆ ਹਨਾ ਵੇਖਦੀ ਆ ਵੀ ਰਜੇਸ਼ ਆ ਗਿਆ, ਉਹਦੀ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਭਾਵੇਂ ਕਿ ਉਹ ਫੋਨ ਤੇ ਕਦੇ ਨਾ ਕਦਾਈ ਲੜ ਹੀ ਪੈਂਦੇ ਸੀ, ਲੜਦੇ ਹੀ ਰਹਿੰਦੇ ਸੀ, ਪਰ ਇੱਕ ਦੂਜੇ ਨੂੰ ਦੇਖ ਕੇ ਉਹ ਖਿੜ ਜਾਂਦੇ ਆ। ਉਹ ਆਪਣਾ ਘਰ ਦੇਖਦਾ, ਘਰ ਦੇ ਵਿੱਚ ਹਰ ਇੱਕ ਚੀਜ਼ ਹੁੰਦੀ ਆ ਸਹੂਲਤ ਵਾਲੀ। ਸੋਨੀਆ ਤੇ ਉਹਦੇ ਮੰਮੀ ਪਾਪਾ ਦੀ ਜੋ ਲੁੱਕ ਹੁੰਦੀ ਆ, ਦਿੱਖ ਹੁੰਦੀ ਆ, ਉਹ ਬੜੀ ਵਧੀਆ ਹੋ ਚੁੱਕੀ ਹੁੰਦੀ ਆ। ਤੇ ਉਹ ਆਪਣੇ ਮਾਂ ਪਿਓ ਨੂੰ ਤੇ ਸੋਨੀਆ ਨੂੰ ਜਦੋਂ ਮਿਲਦਾ ਤੇ ਉਹ ਕਹਿੰਦਾ ਵੀ ਕੀ ਗੱਲ ਆ ਹਨਾ, ਵੀ ਤੁਸੀਂ ਤਾਂ ਬੜੇ ਸੌਖੇ ਸੌਖੇ ਜਿਹੇ ਲੱਗਦੇ ਹੋ, ਵੀ ਮੈਂ ਤਾਂ ਤੁਹਾਨੂੰ ਕੋਈ ਪੈਸਾ ਵੀ ਨਹੀਂ ਭੇਜਿਆ। ਤਾਂ ਫਿਰ ਜਿਹੜਾ ਉਹਦਾ ਪਾਪਾ ਹਨਾ, ਸੋਨੀਆ ਦਾ ਸਹੁਰਾ ਤੇ ਰਜੇਸ਼ ਦਾ ਜਿਹੜਾ ਪਿਓ ਆ, ਉਹ ਉਹਨੂੰ ਦੱਸਦਾ ਕਿ ਇਹ ਸਭ ਕੁਛ ਸੋਨੀਆ ਦੇ ਕਰਕੇ ਹੋਇਆ। ਉਹ ਕਹਿੰਦਾ ਕੀ ਮਤਲਬ? ਫਿਰ ਉਹ ਸਾਰੀ ਗੱਲ ਦੱਸਦਾ ਵੀ ਸੋਨੀਆ ਦੇ ਪਾਪਾ ਨੇ ਇਸ ਤਰ੍ਹਾਂ ਮਦਦ ਕੀਤੀ, ਇਹਨੇ ਮੱਝਾਂ ਰੱਖੀਆਂ ਤੇ ਉਸ ਤੋਂ ਬਾਅਦ ਇੰਨਾ ਕੰਮ ਵਧਾਇਆ ਵੀ ਅੱਜ ਆਪਣੀ ਲੱਖ ਰੁਪਏ ਦੀ ਆਮਦਨ ਆ ਮਹੀਨੇ ਦੀ, ਖਰਚੇ ਕੱਢ ਕੇ। ਇਹਦੇ 'ਚ ਠੀਕ ਆ, ਮਿਹਨਤ ਲੱਗਦੀ ਆ, ਕੰਮ ਸਾਰਾ ਦਿਨ ਕਰਨਾ ਪੈਂਦਾ, ਪਰ ਕਮਾਈ ਹੈਗੀ ਆ। ਤੇ ਜੇ ਸੋਨੀਆ ਨਾ ਹੁੰਦੀ ਤਾਂ ਸ਼ਾਇਦ ਅਸੀਂ ਰੁਲ ਜਾਣਾ ਸੀ। ਤੈਨੂੰ ਅਸੀਂ ਸਰਪ੍ਰਾਈਜ਼ ਹੀ ਦੇਣਾ ਸੀ ਤੇਰੇ ਲਈ ਟਿਕਟ ਭੇਜ ਕੇ, ਚੱਲ ਤੂੰ ਕੁਦਰਤੀ ਫੋਨ ਕਰ ਲਿਆ। ਹੁਣ ਆਪਾਂ ਬਿਲਕੁਲ ਸਟੈਂਡ ਆ, ਆਪਣੇ ਕੋਲੇ ਪੈਸੇ ਦੀ ਜਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ, ਕੋਈ ਵੀ ਆਪਾਂ ਨੂੰ ਦੁੱਖ ਨਹੀਂ ਹੈਗਾ। ਤਾਂ ਫਿਰ ਉਹ ਨਾ ਰਜੇਸ਼ ਆ ਜਿਹੜਾ, ਉਹ ਸੋਨੀਆ ਦੇ ਕੋਲ ਕਮਰੇ 'ਚ ਜਾਂਦਾ, ਉਹਨੂੰ ਮਿਲਦਾ ਤੇ ਉਹਨੂੰ ਮੁੜ ਕੇ ਇਹ ਗੱਲ ਪੁੱਛਦਾ ਕਿ ਸੋਨੀਆ, ਜੇ ਮੈਂ ਤੇਰੇ ਕੋਲ ਇੱਕ ਗੱਲ ਕਰਾਂ, ਤੂੰ ਬੁਰਾ ਤਾਂ ਨਹੀਂ ਮਨਾਉਂਦੀ? ਉਹ ਕਹਿੰਦੀ ਬਿਲਕੁਲ ਵੀ ਨਹੀਂ। ਉਹ ਕਹਿੰਦਾ ਕਿ ਸੁਨੀਲ ਮੈਨੂੰ ਇੱਦਾਂ ਕਹਿੰਦਾ ਸੀ ਵੀ ਤੇਰੇ ਘਰ ਵਾਲੀ ਮੇਰੇ ਤੇ ਡੋਰੇ ਡਾਲਦੀ ਆ ਜਾਂ ਐਂ ਕਰਦੀ ਆ, ਵੀ ਕੀ ਗੱਲ ਇਹ ਸਹੀ ਆ? ਉਹ ਕਹਿੰਦੀ ਵੀ ਤੁਸੀਂ ਦੱਸੋ ਤੁਹਾਡਾ ਦਿਲ ਕੀ ਕਹਿੰਦਾ। ਤਾਂ ਰਜੇਸ਼ ਕਹਿੰਦਾ ਵੀ ਮੇਰਾ ਦਿਲ ਤਾਂ ਨਹੀਂ ਮੰਨਿਆ ਸੀ, ਪਰ ਮੈਂ ਤੇਰੇ ਤੇ ਸ਼ੱਕ ਜ਼ਰੂਰ ਕਰਨ ਲੱਗ ਗਿਆ ਸੀ, ਇਸੇ ਲਈ ਮੈਂ ਤੇਰੇ ਤੇ ਚਿੜਿਆ ਤੇ ਖਿਝਿਆ ਰਹਿੰਦਾ ਸੀ। ਉਹ ਕਹਿੰਦੀ ਨਹੀਂ ਰਜੇਸ਼, ਮਰਦਾਂ ਦੀ ਨਾ ਆਦਤ ਹੁੰਦੀ ਆ ਹਨਾ। ਕਹਿੰਦੇ ਵੀ ਉਹਨੇ ਮਤਲਬ ਮੈਨੂੰ ਪਰਚਾਉਣ ਦੀ ਕੋਸ਼ਿਸ਼ ਕੀਤੀ, ਮੈਂ ਉਹਦੇ ਹੱਥਾਂ 'ਚ ਨਹੀਂ ਆਈ ਤਾਂ ਉਹਨੇ ਉਲਟਾ ਮੈਨੂੰ ਬਦਨਾਮ ਕੀਤਾ, ਕਿਉਂਕਿ ਉਹਨੂੰ ਇਸ ਗੱਲ ਦਾ ਡਰ ਹੋਊ ਕਿ ਮੈਂ ਤੁਹਾਨੂੰ ਕੁਛ ਨਾ ਦੱਸ ਦਿਆਂ। ਵੀ ਮੈਂ ਉਹਨੂੰ ਨਹੀਂ ਮਿਲੀ ਤਾਂ ਉਹਨੇ ਇਸ ਗੱਲ ਨੂੰ ਆਪਣੀ ਈਗੋ ਸਮਝਿਆ ਤੇ ਉਹਨੇ ਮੁੜ ਕੇ ਪੈਸੇ ਦਾ ਵੀ ਹਨਾ ਇੰਨਾ ਵਿਆਜ ਲਾਇਆ, ਤੇ ਜਦੋਂ ਉਹਨੇ ਸਾਨੂੰ ਇਹ ਧਮਕਾਉਣਾ ਸ਼ੁਰੂ ਕਰ ਦਿੱਤਾ ਵੀ ਪੈਸੇ ਦਿਓ, ਵੀ ਤਾਂ ਹੀ ਮੈਂ ਪੈਸੇ ਪਾਪਾ ਤੋਂ ਮੰਗਾ ਕੇ ਉਹਨੂੰ ਦਿੱਤੇ ਸੀ। ਪਰ ਹੁਣ ਤੁਸੀਂ ਫਿਕਰ ਨਾ ਕਰੋ, ਆਪਣਾ ਸਾਰਾ ਕਰਜ਼ਾ ਲਹਿ ਗਿਆ ਤੇ ਆਪਣੀ ਕਮਾਈ ਵੀ ਵਧੀਆ ਗੀ।
ਉਹ ਕਹਿੰਦਾ, ਅੱਛਾ, ਵੀ ਮੈਂ ਤਾਂ ਹਨਾ ਆਪਣੇ ਯਾਰ ਤੇ ਇੰਨਾ ਭਰੋਸਾ ਕਰਦਾ ਸੀ, ਭਰਾਵਾਂ ਤੋਂ ਵੀ ਵੱਧ, ਵੀ ਉਹ ਵੀ ਮੇਰੇ ਨਾਲ ਯਾਰ ਮਾਰ ਕਰਨ ਨੂੰ ਫਿਰਦਾ ਸੀ। ਉਹ ਕਹਿੰਦੀ, ਹਾਂ ਬਿਲਕੁਲ, ਇਹ ਗੱਲ ਤਾਂ ਠੀਕ ਮੰਨੋ, ਚਲੋ ਉਹਨੇ ਮੈਨੂੰ ਮੇਰੇ ਤੇ ਡੋਰੇ ਡਾਲੇ, ਉਹਨੇ ਮੈਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਮੈਂ ਨਹੀਂ ਮੰਨੀ, ਪਰ ਇਹ ਉਸ ਦੀ ਹੋਰ ਵੀ ਘਟੀਆ ਗੱਲ ਸੀ ਕਿ ਉਹਨੇ ਮੇਰੇ ਬਾਰੇ ਤੇਰੇ ਕੋਲ ਇੰਨੀਆਂ ਗੱਲਾਂ ਕਹੀਆਂ। ਆਪਣਾ ਰਿਸ਼ਤਾ ਹਜੇ ਨਵਾਂ ਨਵਾਂ ਰਿਸ਼ਤਾ ਸੀ ਤੇ ਪਤੀ ਪਤਨੀ ਦਾ ਰਿਸ਼ਤਾ ਇੰਨਾ ਨਾਜ਼ੁਕ ਹੁੰਦਾ ਵੀ ਥੋੜ੍ਹੀ ਜਿਹੀ ਗੱਲ ਤੇ ਵੀ ਤਿੜਕ ਸਕਦਾ ਹੁੰਦਾ। ਪਰ ਦੇਖੋ, ਚਲੋ ਭਾਵੇਂ ਤੁਸੀਂ ਮੇਰੇ ਨਾਲ ਖੁੱਲ੍ਹ ਕੇ ਗੱਲ ਫੋਨ ਤੇ ਨਹੀਂ ਕੀਤੀ, ਫਿਰ ਵੀ ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ, ਉਹਦੇ ਲਈ ਤੁਹਾਡਾ ਧੰਨਵਾਦ। ਤੇ ਮੈਂ ਚਾਹੁੰਦੀ ਹਾਂ ਕਿ ਹਰ ਇੱਕ ਕੁੜੀ ਨੂੰ ਤੁਹਾਡੇ ਵਰਗਾ ਪਤੀ ਮਿਲੇ। ਤਾਂ ਰਜੇਸ਼ ਕਹਿੰਦਾ ਕਿ ਨਹੀਂ, ਇਹ ਗੱਲ ਨਹੀਂ ਇੰਨੀ ਜੱਚਦੀ, ਮੈਂ ਇਹ ਕਹਿਣਾ ਕਿ ਹਰ ਇੱਕ ਮੁੰਡੇ ਨੂੰ ਤੇਰੇ ਵਰਗੀ ਪਤਨੀ ਮਿਲੇ, ਨਹੀਂ ਤਾਂ ਤੂੰ ਮੇਰੀ ਪਿੱਠ ਪਿੱਛੇ ਕੁਛ ਵੀ ਕਰ ਸਕਦੀ ਸੀ ਹਨਾ, ਵੀ ਤੂੰ ਆਪਣੇ ਸਿਦਕ ਤੇ ਈਮਾਨ ਤੋਂ ਡੋਲੀ ਨਹੀਂ, ਤੇ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਜ਼ਿੰਦਗੀ ਭਰ ਤੈਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੂੰਗਾ। ਜੇ ਮੇਰੇ 'ਚ ਕਦੇ ਕੋਈ ਕਮੀ ਰਹੀ, ਮੇਰੇ ਤੋਂ ਕੋਈ ਗਲਤੀ ਹੋਈ ਤਾਂ ਮੈਨੂੰ ਮਾਫ ਕਰਦੀ ਰਹੀਂ, ਪਰ ਕਦੇ ਵੀ ਮੇਰੇ ਤੋਂ ਦੂਰ ਨਾ ਜਾਈਂ। ਦੋਨੋਂ ਜੀ ਇੱਕ ਦੂਜੇ ਨੂੰ ਘੁੱਟ ਕੇ ਮਿਲਦੇ ਆ ਤੇ ਹੁਣ ਉਹੀ ਸੋਨੀਆ ਤੇ ਰਜੇਸ਼ ਆਪਣੇ ਘਰ ਦੇ ਵਿੱਚ ਕੰਮ ਕਾਰ ਕਰਦੇ ਆ, ਇਕੱਠੇ ਕਰਦੇ ਆ, ਦੋਨੋਂ ਇਕੱਠੇ ਰਹਿੰਦੇ ਆ ਤੇ ਬੜਾ ਸਾਰੇ ਪਰਿਵਾਰ ਦੇ ਵਿੱਚ ਪਿਆਰ ਆ। ਕਈ ਔਰਤਾਂ ਜਿਹੜੀਆਂ ਆਪਣੇ ਪਤੀ ਤੋਂ ਬਗੈਰ ਰਹਿੰਦੀਆਂ ਨੇ, ਉਹ ਆਪਣੇ ਪਤੀ ਨੂੰ ਸਾਰੀਆਂ ਗੱਲਾਂ ਨਹੀਂ ਦੱਸਦੀਆਂ, ਪਰ ਸਮਾਜ ਦੇ ਵਿੱਚ ਇਕੱਲੀਆਂ ਰਹਿੰਦੀਆਂ ਔਰਤਾਂ ਨੂੰ ਕੀ ਕੁਝ ਭੁਗਤਣਾ ਪੈਂਦਾ, ਉਹਦੇ ਵਿੱਚੋਂ ਸਭ ਤੋਂ ਮਾੜੀ ਗੱਲ ਇਹ ਆ ਕਿ ਇਕੱਲੀ ਔਰਤ ਨੂੰ ਪਰਾਏ ਮਰਦ ਹਮੇਸ਼ਾ ਤਕਾਉਣ ਦੀ ਕੋਸ਼ਿਸ਼ ਕਰਦੇ ਆ, ਭਾਵੇਂ ਉਹ ਉਹਨਾਂ ਦੇ ਨੇੜਲੇ ਹੀ ਕਿਉਂ ਨਾ ਹੋਣ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।